ਇਸ ਵਾਸਤੇ ਨਾਮ ਦਾਨ ਕਿਸੇ ਕੋਲ ਮੰਗਣ ਨਾ ਜਾਇਆ ਕਰੋ। ਤੇ ਭੂੱਲਕੇ ਵੀ ਉਹੀ ਆਖਦੇ ਨੇ ਜਿਨ੍ਹਾਂ ਨੂੰ ਕੱਖ ਦਾ ਪਤਾ ਹੀ ਨਹੀਂ। ਇਹ ਤੇ ਜਪਣਾ ਪਏਗਾ, ਆਪਣਾ ਧਿਆਨ ਜਦ ਇੰਦਰੀਆਂ ਦੇ ਕੋਲ ਆਏਗਾ, ਇੰਦਰੀਆਂ ਦੇ ਰਾਹੀਂ ਧਿਆਨ ਬਾਹਰ ਪਤਾ ਨਹੀਂ ਕਿੱਥੇ ਕਿੱਥੇ ਭਟਕਦਾ। ਪਹਿਲੇ ਇਹਨਾਂ ਦਰਵਾਜ਼ਿਆਂ ਦੇ ਕੋਲ ਆ ਜਾਏ, ਫਿਰ ਉਸ ਪ੍ਰਭੂ ਨੇ ਆਪ ਅੰਦਰ ਪਹੁੰਚਾਉਣਾ। ਫਿਰ ਖੇਡ ਜੋ ਹੈ ਉਸਨੇ ਜੋ ਹੈ ਬਣਾਣੀ ਹੈ, ਉਹ ਖੇਡ ਅੰਦਰ ਚੱਲਦੀ ਪਈ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ, ਉਹ ਤੇ ਪ੍ਰਾਣਾਂ 'ਚ ਰਮਿਆ ਹੋਇਆ। ਅਨਹਦ ਬਾਣੀ ਨਾਦ ਵਜਾਇਆ, ਉਹ ਤੇ ਵਜ ਰਿਹਾ ਹੈ। ਠਾਕਰ ਹਮਰਾ ਸਦ ਬੋਲੰਤਾ, ਜਿਹੜਾ ਸਦਾ ਵੇਖਦਾ ਪਿਆ, ਸਦਾ ਬੋਲਦਾ ਪਿਆ, ਉਹਨੂੰ ਮਨੁੱਖ ਵੇਖਣ ਵਾਲਾ ਬਣ ਜਾਂਦਾ ਹੈ ਇਹਨਾਂ ਅੱਖਾਂ ਤੋਂ ਬਿਨਾਂ। ਉਸ ਨੂੰ ਮਨੁੱਖ ਸੁਣਨ ਵਾਲਾ ਬਣ ਜਾਂਦਾ ਹੈ ਇਸ ਕੰਨਾਂ ਤੋਂ ਬਿਨਾਂ। ਉਹਦਾ ਮਹਾਰਸ ਉਹ ਮਾਣਨ ਲੱਗ ਪੈਂਦਾ ਇਸ ਜ਼ਬਾਨ ਤੋਂ ਬਿਨਾਂ। ਉਹਦਾ ਦਾਮਨ ਪਕੜ ਲੈਂਦਾ ਹੈ ਇਹਨਾਂ ਹੱਥਾਂ ਤੋਂ ਬਿਨਾਂ। ਉਹਨੂੰ ਸਪਰਸ਼ ਕਰ ਲੈਂਦਾ ਹੈ, ਉਸ ਮਹਾ ਸੁਗੰਧ ਨੂੰ ਸੂੰਘ ਲੈਂਦਾ ਹੈ ਇਸ ਨਾਸਕਾ ਤੋਂ ਬਿਨਾਂ। ਤੇ ਜਦ ਕੋਈ ਉਹਨੂੰ ਕਹਿੰਦਾ ਅਕਥ ਕਰੋ, ਕਥਨ ਕਰੋ, ਕਹਿ ਦਿੰਦਾ ਅਗਮ ਅਗੋਚਰ, ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਪਰੇ। ਅਕਥ ਉਹ ਕੇਵਲ ਮਨ ਸੁਣ ਸਕਦਾ ਹੈ, ਮਨ ਰਸ ਮਾਣ ਸਕਦਾ ਹੈ, ਮਨ ਉਸ ਸੁਗੰਧ ਨੂੰ ਸੂੰਘ ਸਕਦਾ ਹੈ, ਮਨ ਉਸ ਪਰਮ ਸ਼ਕਤੀ ਦਾ ਪਰਮ ਸਰੂਪ ਅਤਿਅੰਤ ਸੁਹੱਪਣ ਵੇਖ ਸਕਦਾ ਹੈ। ਔਰ ਜਿਸ ਦਿਨ ਵੇਖੇਗਾ ਇੱਕ ਛਿਨ ਮਾਤਰ, ਫਿਰ ਬਾਹਰ ਦੀ ਸਾਰੀ ਭਟਕਣਾ ਮਿਟ ਜਾਏਗੀ। ਬਾਹਰ ਢੂੰਡਨ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ। ਕਤ ਜਾਈਏ ਰੇ, ਸਵਾਮੀ ਰਾਮਾਨੰਦ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚਲਤ ਮਨ ਭਇਓ ਪੰਗ। ਮਨ ਹੁਣ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਮਨ ਟਿਕ ਗਿਆ, ਭਟਕਣਾ ਮਿਟ ਗਈ। ਕਿਉਂ? ਇਹਦੇ ਪੈਰ ਟੁੱਟ ਗਏ ਨੇ। ਵਾਸ਼ਨਾ ਕਰਕੇ ਬਾਹਰ ਦੌੜਦਾ ਸੀ, ਕਾਮਨਾ ਕਰਕੇ ਬਾਹਰ ਦੌੜਦਾ ਸੀ, ਇਹਦੇ ਪੈਰ ਹੀ ਤੋੜ ਦਿੱਤੇ, ਟੁੱਟ ਗਏ। ਕਾਮਨਾ ਇਸ ਨੂੰ ਬਾਹਰ ਭਜਾਈ ਫਿਰਦੀ ਸੀ, ਤਰ੍ਹਾਂ ਤਰ੍ਹਾਂ ਦੀ ਵਾਸ਼ਨਾ ਇਸ ਨੂੰ ਬਾਹਰ ਭਜਾਈ ਫਿਰਦੀ ਸੀ, ਪੈਰ ਹੀ ਟੁੱਟ ਗਏ, ਹੁਣ ਭੱਜੇ ਕਿੱਥੇ? ਇਸੇ ਨੂੰ ਮਹਾਨ ਸ਼ਾਇਰ ਗਾਲਿਬ ਨੇ ਆਪਣੇ ਢੰਗ ਨਾਲ ਬਿਆਨ ਕੀਤਾ, ਕਹਿ ਦਿਆਂ ਇਹ ਵੀ, ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਅਹਿਸਾਂ ਹੈ। ਇਹ ਜੋ ਮੇਰੇ ਪੈਰ ਟੁੱਟ ਗਏ, ਬੜਾ ਅਹਿਸਾਨ ਹੈ ਮੇਰੇ ਤੇ, ਬਹੁਤ ਵੱਡਾ ਅਹਿਸਾਨ ਹੈ। ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਅਹਿਸਾਂ ਹੈ, तुम्हारे दर से अब उठकर कहीं जाया नहीं जाता।
मोहब्बत असल में मखमूर वो राज़े हकीकत है, समझ में आ गया है फिर भी समझाया नहीं जाता। मोहब्बत के लिए कुछ खास दिल मखसूस होते हैं, ये वो नगमा है जो हर साज पे गाया नहीं जाता। ਕਹਿੰਦਾ ਹੁਣ ਮੈਂ ਕਿਸ ਤਰ੍ਹਾਂ ਕਥਨ ਕਰਾਂ, ਨਹੀਂ ਕਹਿ ਸਕਦਾ। ਭਟਕਣਾ ਸਾਰੀ ਮਿਟ ਗਈ, ਪੈਰ ਹੀ ਟੁੱਟ ਗਏ। ਉਸ ਅਵਸਥਾ ਦਾ ਜ਼ਿਕਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਕਰ ਰਹੇ ਨੇ। ਸਮਾਂ ਹੋ ਗਿਆ, ਅਖਰੀ ਅਰਥ ਆਪ ਸਰਵਣ ਕਰੋ। ਇੱਕ ਦਫਾ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਹਾਂਜੀ।
ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਬੈਰਾੜੀ, ਮਹੱਲਾ ਚੌਥਾ, ਘਰ ਪਹਿਲਾ, ਦੋ ਪਦੇ। ਇੱਕ ਓੰਕਾਰ।
ਇਹ ਇੱਕ ਤਾਲ ਦੇ ਵਿੱਚ ਹੈ ਬੈਰਾੜੀ ਰਾਗ, ਔਰ ਇਹ ਦੁਪਦਾ ਹੈ, ਔਰ ਇਸ ਦੇ ਉੱਪਰ ਮੰਗਲਾਚਰਨ ਹੈ। ਉਹ ਵਾਹਿਦ ਹੈ, ਇੱਕ ਹੈ ਜਿਸ ਤੋਂ ਉਤਪਤੀ ਪਾਲਣਾ ਨਾਸ ਹੋ ਰਿਹਾ, ਉਹ ਸਤ ਸਰੂਪ ਹੈ, ਉਸੇ ਤੋਂ ਸਾਰਾ ਗਿਆਨ ਆਉਂਦਾ ਹੈ, ਗੁਰੂ ਹੈ, ਔਰ ਉਹ ਬਖਸ਼ਿੰਦ ਹੈ, ਕਰੁਣਾਕਰ ਹੈ, ਦਿਆਲੂ ਹੈ, ਕਿਰਪਾਲੂ ਹੈ, ਕਰੀਮ ਹੈ, ਰਹੀਮ ਹੈ, ਪ੍ਰਸਾਦ ਹੈ। ਹਾਂਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਣ ਮਨ ਅਕਥ ਕਥਾ ਹਰ ਨਾਮ।
ਹੇ ਮਨ, ਜਿਸ ਦਾ ਕਥਨ ਹੀ ਨਹੀਂ ਹੋ ਸਕਦਾ, ਉਸ ਹਰੀ ਨਾਮ ਦੀ ਕਥਾ ਨੂੰ ਸੁਣ, ਉਸ ਨੂੰ ਸੁਣ। ਹਾਂਜੀ।
ਰਿੱਧ ਬੁੱਧ ਸਿੱਧ ਸੁਖ ਪਾਵਹਿ, ਭਜ ਗੁਰਮਤਿ ਹਰ ਰਾਮ ਰਾਮ।
ਜੇ ਕਿਧਰੇ ਤੂੰ ਗੁਰੂ ਦੀ ਮਤ ਧਾਰਨ ਕਰਕੇ ਰਮੇ ਹੋਏ ਦਾ ਜਪ ਆਰੰਭ ਕਰ ਦੇਵੇਂ, ਰਾਮ ਦਾ ਜਪ ਆਰੰਭ ਕਰ ਦੇਵੇਂ, ਤਾਂ ਤੈਨੂੰ ਸਾਰੀਆਂ ਰਿੱਧੀਆਂ ਦੀ ਪ੍ਰਾਪਤੀ ਹੋ ਜਾਏ, ਪਦਾਰਥਾਂ ਦੀ, ਤੈਨੂੰ ਸਾਰੀ ਸਿੱਧੀਆਂ ਦੀ ਪ੍ਰਾਪਤੀ ਹੋ ਜਾਏ, ਸ਼ਕਤੀ ਦੀ, ਔਰ ਤੈਨੂੰ ਸਾਰੀ ਬੁੱਧ ਦੀ ਪ੍ਰਾਪਤੀ ਹੋ ਜਾਏ, ਸਾਰੇ ਗਿਆਨ ਦੀ, ਤੈਨੂੰ ਸਾਰਾ ਗਿਆਨ ਪ੍ਰਾਪਤ ਹੋ ਜਾਏ। ਗਿਆਨ ਦੀਆਂ ਤਿੰਨ ਧਾਰਾਵਾਂ ਨਹੀਂ, ਸਾਰੇ ਦਾ ਸਾਰਾ ਮੁਕੰਮਲ ਗਿਆਨ ਤੈਨੂੰ ਪ੍ਰਾਪਤ ਹੋ ਜਾਏ, ਤੈਨੂੰ ਸਾਰੀ ਸ਼ਕਤੀ ਪ੍ਰਾਪਤ ਹੋ ਜਾਏ, ਤੈਨੂੰ ਸਾਰੇ ਪਦਾਰਥ ਪ੍ਰਾਪਤ ਹੋ ਜਾਣ, ਜੇ ਗੁਰੂ ਦੀ ਮਤ ਧਾਰਨ ਕਰਕੇ ਤੂੰ ਐਸੇ ਪ੍ਰਭੂ ਦਾ ਜਪ ਕਰੇ। ਹਾਂ ਜੀ।
ਰਹਾਉ। ਨਾਨਾ ਆਖਿਆਨ ਪੁਰਾਣ ਜਸ ਊਤਮ, ਖਾਟ ਦਰਸ਼ਨ ਗਾਵਹਿ ਰਾਮ।
ਬੇਸ਼ੁਮਾਰ ਪੁਰਾਣਿਕ ਗ੍ਰੰਥ ਨੇ ਤੇ ਬੇਸ਼ੁਮਾਰ ਉਹਨਾਂ ਦੀ ਵਿਆਖਿਆ ਹੈ, ਉਹ ਵੀ ਇਸੇ ਅਕਥ ਹਰੀ ਨਾਮ ਦੀ ਮਹਿਮਾ ਨੂੰ ਬਿਆਨ ਕਰ ਰਹੇ ਨੇ, ਕਹਿ ਰਹੇ ਨੇ, ਕਹਿ ਰਹੇ ਨੇ। ਹਾਂਜੀ।
ਸ਼ੰਕਰ ਕਰੋੜ 33 ਧਿਆਇਓ, ਨਹੀਂ ਜਾਣਿਓ ਹਰ ਮਰਮਾ।
33 ਕਰੋੜ ਦੇਵਤੇ ਦਿਵਯ ਸ਼ਕਤੀ ਰੱਖਣ ਵਾਲੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਈਸ਼ ਸ਼ਿਵ ਜੀ।
ਦਰਅਸਲ ਉਸ ਮਰਮ ਨੂੰ, ਉਸ ਮਰਮ ਤੱਕ ਇਹਨਾਂ 33 ਕਰੋੜ ਤੇ ਸਮੇਤ ਸ਼ਿਵ ਜੀ ਦੀ ਪਹੁੰਚ ਨਹੀਂ ਹੈ, ਪਹੁੰਚ ਨਹੀਂ ਹੈ। ਉਹਨਾਂ ਨੇ ਵੀ ਮਰਮ ਨੂੰ ਨਹੀਂ ਜਾਣਿਆ, ਇਸ ਭੇਦ ਨੂੰ ਨਹੀਂ ਜਾਣਿਆ। ਕਿਧਰੇ ਐਸਾ ਨਾ ਸਮਝ ਲੈਣਾ ਕਿਸੇ ਮਹਾਪੁਰਸ਼ ਦੀ ਮੈਂ ਤੋਹੀਨ ਕਰ ਰਿਹਾ। ਅਵਤਾਰ ਨਾ ਪਾਵੇਂ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਬਹੁਤ ਵੱਡਾ ਧਿਆਨੀ ਹੈ ਸ਼ਿਵ, ਬਹੁਤ ਵੱਡਾ ਗਿਆਨੀ ਹੈ ਸ਼ਿਵ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਮਰਮ ਭੇਦ, ਇਹ ਉਹਦੀ ਪਕੜ ਦੇ ਚ ਨਹੀਂ ਆਇਆ। ਉਹਦੀ ਤਰਜ਼ ਜ਼ਿੰਦਗੀ ਦੱਸਦੀ ਹੈ ਜੋ ਕੁਝ ਜੀਵਨ ਦੇ ਚ ਹੋਇਆ। ਤੋ ਮਹਾਰਾਜ ਕਹਿ ਰਹੇ ਨੇ ਭੇਦ ਇਹਨਾਂ ਦੇਵਤਿਆਂ ਨੇ ਨਹੀਂ ਜਾਣਿਆ, ਸ਼ਿਵ ਜੀ ਨੇ ਨਹੀਂ ਜਾਣਿਆ। ਹਾਂਜੀ।
ਸੁਰ ਨਰ ਗਣ ਗੰਧਰਵ ਜਸ ਗਾਵਹਿ, ਸਭ ਗਾਵਤ ਜੇਤ ਉਪਾਮ।
ਜਿਤਨੇ ਵੀ ਪ੍ਰਭੂ ਨੇ ਬਣਾਏ ਨੇ ਆਪਣੀ ਆਪਣੀ ਬੁੱਧ ਨਾਲ ਸਾਰੇ ਗਾਇਨ ਕਰਦੇ ਨੇ। ਇਹ ਜੋ ਦੇਵਤਿਆਂ ਦੇ ਸੰਗੀਤਕਾਰ ਨੇ ਗਣ ਗੰਧਰਵ, ਇਹ ਵੀ ਗਾ ਗਾ ਕੇ ਉਸੇ ਦਾ ਬਖਾਨ ਕਰ ਰਹੇ ਨੇ ਔਰ ਕਹਿ ਰਹੇ ਨੇ ਮਰਮ ਰਾਜ਼ ਸਾਡੀ ਪਕੜ ਦੇ ਚ ਨਹੀਂ ਆਇਆ, ਨਹੀਂ ਆਇਆ, ਨਹੀਂ ਆਇਆ। ਹਾਂਜੀ।
ਨਾਨਕ ਕਿਰਪਾ ਕਰੀ ਹਰ ਜਿਨ ਕਉ, ਤੇ ਸੰਤ ਭਲੇ ਹਰ ਰਾਮ।
ਸਤਿਗੁਰੂ ਦੇਵ ਜੀ ਮਹਾਰਾਜ ਫਰਮਾਉਂਦੇ ਨੇ ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਕਰ ਦਿੱਤੀ ਉਸ ਪਰਿਪੂਰਨ ਪਰਮਾਤਮਾ ਨੇ, ਰਹਿਮਤ ਕਰ ਦਿੱਤੀ ਹੈ, ਉਹ ਸੰਤ ਜਨ ਮਹਾਨ ਨੇ, ਉਹ ਇਸ ਅਕਥ ਕਥਾ ਨੂੰ ਸਮਝੇ ਨੇ ਔਰ ਇਸ ਅਕਥ ਅਵਸਥਾ ਤੱਕ ਪਹੁੰਚੇ ਨੇ, ਆਨੰਦ ਮਾਣਿਆ, ਰਸ ਮਾਣਿਆ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।